ਅਸੀਂ ਮੌੜ ਮੰਡੀ ਦੇ ਵਿੱਚ ਖੜੇ ਆ। ਸੀਐਮ ਭਗਵੰਤ ਮਾਨ ਦੀ ਇੱਥੇ ਆਮ ਆਦਮੀ ਪਾਰਟੀ ਦੀ ਜਾਣੀ ਕਿ ਰੈਲੀ ਰੱਖੀ ਗਈ ਆ। ਲੋਕਾਂ ਦਾ ਦਿਖਾਈ ਗਏ ਜਾਣੀ ਕਿ ਗਰਾਊਂਡ ਲੈਵਲ ਦੀਆਂ ਤੁਹਾਨੂੰ ਜਿਹੜੀਆਂ ਤਸਵੀਰਾਂ ਵਿਖਾ ਰਹੇ ਆ, ਤੁਸੀਂ ਸੱਚ ਦੀ ਪੜਤਾਲ ਤੇ ਵੇਖ ਰਹੇ ਹੋ ਤੇ ਜਾਣੀ ਕਿ ਲੋਕਾਂ ਦਾ ਬਹੁਤ ਹੜ੍ਹ ਆਇਆ ਹੋਇਆ ਇੱਥੇ। ਜਿਹੜੇ ਲੋਕ ਕਹਿੰਦੇ ਸੀ ਜਾਣੀ ਕਿ ਇਹਨਾਂ ਤੋਂ ਇਕੱਠ ਨਹੀਂ ਹੋਣਾ, ਇਹਨਾਂ ਨੇ ਕੰਮ ਨਹੀਂ ਕੀਤਾ, ਉਹ ਪੂਰੀ ਜਾਣਕਾਰੀ ਲਵਾਂਗੇ। ਸਾਡੇ ਨਾਲ ਇੱਥੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਹੋਰ ਲੋਕ ਬੜੇ ਜੁੜੇ ਨੇ, ਜਾਣਕਾਰੀ। ਕਿਹੜੇ ਪਿੰਡੋਂ ਆ ਵੀਰ ਜੀ?
ਮਾਨ ਵਾਲੇ ਜੀ।
ਮਾਨ ਵਾਲਾ। ਮਾਨ ਸਾਹਿਬ ਦੀ ਰੈਲੀ 'ਚ ਗਏ ਸੀ, ਪਹੁੰਚੇ ਸੀ ਉੱਥੇ ਤੱਕ?
ਪਹੁੰਚੇ ਸੀ ਜੀ।
ਪਹੁੰਚ ਗਏ ਸੀ?
ਪਹੁੰਚ ਗਏ ਸੀ ਜੀ।
ਕਈ ਵੀਰ ਤਾਂ ਸਾਡੇ ਪਿੱਛੇ ਫਿਰਦੇ ਆ, ਕਹਿੰਦੇ ਸਾਨੂੰ ਅਜੇ ਅੱਗੇ ਤੱਕ ਜਾਣ ਹੀ ਨਹੀਂ ਦਿੱਤਾ ਗਿਆ।
ਨਹੀਂ ਜੀ, ਸਾਰਿਆਂ ਨੂੰ ਜਾਣ ਦਿੱਤਾ ਗਿਆ ਜੀ, ਕਿਸੇ ਨੂੰ ਨਹੀਂ ਰੋਕਿਆ ਗਿਆ ਜੀ।
ਕੀ ਕਹਿ ਕੇ ਮਾਨ ਸਾਹਿਬ?
ਮਾਨ ਸਾਹਿਬ ਕਹੇ ਜੀ, ਸਾਰਿਆਂ ਦਾ ਧੰਨਵਾਦ ਜੀ।
ਧੰਨਵਾਦ ਹੀ ਕਰਕੇ ਗਏ ਆ, ਕੁਝ ਹੋਰ ਐਲਾਨ ਵੀ ਕਰਕੇ ਗਏ? ਹਾਂਜੀ।
ਚੰਨੂ ਤੋਂ।
ਚੰਨੂ ਪਿੰਡ ਤੋਂ। ਕੀ ਐਲਾਨ ਕਰਕੇ ਮਾਨ ਸਾਹਿਬ ਆਏ ਸੀ?
ਨਹੀਂ, ਸਾਥੋਂ ਉੱਪੜਿਆ ਨਹੀਂ ਗਿਆ ਜੀ।
ਉੱਪੜਿਆ ਨਹੀਂ ਗਿਆ। ਓਕੇ, ਬਾਈ ਜੀ ਕਹਿੰਦੇ ਸਾਥੋਂ ਤਾਂ ਗਾਂਹ ਹੀ ਨਹੀਂ ਪਹੁੰਚਿਆ ਗਿਆ। ਆ ਜਾਓ, ਹੋਰ ਜਾਣਕਾਰੀ। ਕਿਹੜੇ ਪਿੰਡੋਂ ਆਏ?
ਲੰਬੀ ਤੋਂ ਆ ਜੀ।
ਲੰਬੀ ਪਿੰਡ ਤੋਂ। ਰੈਲੀ ਦੇ ਵਿੱਚ ਪਹੁੰਚ ਗਏ ਸੀ?
ਪਹੁੰਚ ਗਏ ਸੀ ਜੀ।
ਕੀ ਐਲਾਨ ਕਰਕੇ ਮਾਨ ਸਾਹਿਬ?
ਅਸੀਂ ਜੀ ਬਾਹਰ ਖੜੇ ਰਹੇ, ਨਹੀਂ ਸਾਨੂੰ ਕੋਈ ਸਮਝ ਲੱਗੀ ਨਹੀਂ ਉਹਨੇ। ਹਾਂ।
ਕਰੋੜ ਦਾ ਕਰ ਦਿਆ ਪ੍ਰੋਜੈਕਟ ਲਾਉਣਾ।
ਅੱਛਾ, 1125 ਕਰੋੜ ਰੁਪਏ।
1125 ਕਰੋੜ ਦਾ ਕਰ ਗਿਆ।
ਐਲਾਨ ਕਰ ਗਿਆ ਮਾਨ ਸਾਹਿਬ। ਓਕੇ।
ਜਿਹੜਾ ਕਰੋੜ ਰੁਪਇਆ ਉਹਨੂੰ ਦੇ ਮੁੰਡਾ ਮਰਿਆ ਸੀ ਨਾ ਫੌਜ ਚ, ਕਰੋੜ ਰੁਪਇਆ ਉਹਨੂੰ ਦੇ ਗਿਆ।
ਓਕੇ ਓਕੇ, ਜਾਣਕਾਰੀ ਲੈਂਦੇ ਰਵਾਂਗੇ, ਜੁੜੋ। ਬਾਈ ਜੀ, ਕਿਹੜੇ ਪਿੰਡੋਂ ਬਾਈ? ਸਤਿ ਸ੍ਰੀ ਅਕਾਲ ਜੀ।
ਪਥਰਾਲੇ ਤੋਂ ਜੀ। ਹਾਂਜੀ। ਪਥਰਾਲੇ।
ਰੈਲੀ ਦੇ ਵਿੱਚ ਪਹੁੰਚ ਗਏ ਸੀ?
ਹਾਂਜੀ, ਪਹੁੰਚ ਗਏ।
ਕੀ ਐਲਾਨ ਕਰਕੇ ਮਾਨ ਸਾਹਿਬ?
ਉਹ 600 ਆਪਣੇ 25 ਕਰੋੜ ਦਾ ਐਲਾਨ ਹੀ ਕਰਕੇ ਗਿਆ ਜਿਹੜਾ।
600?
625 ਕਰੋੜ ਦਾ ਜੀ।
600?
1100, 1125।
ਤੁਹਾਡੀ ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਨੂੰ, ਤੁਹਾਨੂੰ ਇੰਨਾ ਹੀ ਨਹੀਂ ਪਤਾ ਵੀ ਕਿੰਨੇ ਪੈਸੇ ਦੇ।
1125 ਹੈ ਜੀ।
ਓਕੇ ਓਕੇ, ਇਹਨਾਂ ਨੂੰ ਚਲੋ ਜਾਣਕਾਰੀ ਕਈ ਨਹੀਂ ਪੂਰੀ ਹੁੰਦੀ। ਕਿਹੜੇ ਪਿੰਡੋਂ ਆਏ ਮਾਤਾ ਜੀ ਤੁਸੀਂ?
ਧਨਸੁਖਾਨੇ ਤੋਂ ਜੀ।
ਰੈਲੀ ਦੇ ਵਿੱਚ ਆਏ ਹੋ? ਗਾਂਹ ਜਾ ਗਏ ਸੀ?
ਗਾਂਹ ਵੀ ਪਹਿਲਾਂ।
ਮਾਨ ਸਾਹਿਬ ਦੇ ਵਿਚਾਰ ਸੁਣੇ?
ਨਾ, ਮਾਨ ਸਾਹਿਬ ਤਾਂ ਨਹੀਂ ਸੁਣੇ ਸੀ।
ਗਏ ਨਹੀਂ?
ਆਏ ਆ।
ਇੱਥੇ ਹੀ ਖੜੇ ਆ। ਓਕੇ, ਜਾਣ।
ਨਾ ਨਾ, ਇਹ ਤਾਂ ਉੱਥੋਂ ਆਏ ਰੈਲੀ ਚੋਂ।
ਅੱਛਾ, ਮਾਨ ਸਾਹਿਬ ਦੇ ਵਿਚਾਰ ਸੁਣੇ ਮੈਂ ਕਿਹਾ?
ਸੋ ਮੈਂ ਤਾਂ ਨਹੀਂ।
ਸਾਨੂੰ ਸਮਝ ਨਹੀਂ ਆਈ।
ਸਮਝ ਨਹੀਂ ਲੱਗੀ। ਰੈਲੀ ਦੇ ਵਿੱਚ ਪਹੁੰਚ ਗਏ, ਕਹਿੰਦੇ ਸਾਨੂੰ ਕੋਈ ਸਮਝ ਨਹੀਂ ਲੱਗੀ। ਆ ਜਾਓ, ਜਾਣਕਾਰੀ ਲੈਂਦੇ ਰਵਾਂਗੇ, ਜੁੜੇ ਰਹੋ।
ਸਾਡੇ ਵਰਗਿਆਂ ਤਾਂ ਗਾਹਾਂ ਨਹੀਂ ਜਾਣ ਦਿੱਤੇ, ਧੱਕਮ ਧੱਕੇ ਸਾਨੂੰ ਤਾਂ ਨਾ ਤੇ ਕੋਈ ਕਿਤੇ ਨਹੀਂ ਗਾਹਾਂ ਜਾਣ ਦੇ, ਪੈਰ ਹੀ ਨਹੀਂ ਲੱਗਣ ਦਿੱਤੇ।
ਅੱਛਾ, ਤੁਹਾਨੂੰ ਜਾਣ ਨਹੀਂ ਦਿੱਤਾ ਗਿਆ?
ਕਿੱਥੇ ਜਾਣ ਦਿੱਤਾ?
ਸੁਣੋ, ਤੁਹਾਡੀ ਰੈਲੀ ਦੇ ਵਿੱਚ ਤੁਹਾਡੇ ਇਨਕੇ ਵਰਕਰ ਨੇ ਲੋਕ, ਇਹਨਾਂ ਨੂੰ ਜਾਣ ਨਹੀਂ ਦਿੱਤਾ ਰੈਲੀ ਦੇ ਵਿੱਚ। ਹੋਰ ਕੀ ਕਹਿਣਾ ਚਾਹੁੰਦੇ ਹੋ?
ਬਸ ਹੋਰ ਤਾਂ।
ਮਾਨ ਸਾਹਿਬ ਵੀਡੀਓ ਵੇਖਣਗੇ, ਦੱਸ ਦਿਓ ਕੀ ਕੁਝ ਕਹਿਣਾ ਤੁਸੀਂ।
ਅਸੀਂ ਕੀ
ਐਮਐਲਏ ਕੌਣ ਹੈ? ਐਮਐਲਏ ਦਾ ਵੀ ਨਹੀਂ ਪਤਾ?
ਮੈਨੂੰ ਪਤਾ। ਕਹਿਣਾ ਚਾਹੁੰਦੀ ਆ ਭਾਈ ਵੀ ਰੈਲੀ ਤਾਂ ਐਡੀ ਵੱਡੀ ਮੈਂ ਵੀ ਮਨਾ ਲਈ ਭਗਵੰਤ ਮਾਨ ਨੇ ਤੇ ਉਹ ਤਾਂ ਕਹਿੰਦਾ ਸੀ ਮੈਂ 1000 ਰੁਪਇਆ ਬਣਾਉਂਗਾ ਤੇ ਆ ਪੈਨਸ਼ਨ ਤਾਂ ਸਾਡੀ ਆ ਵੀ ਨਹੀਂ ਆਈ ਬੁਢੇਪੇ ਵਾਲੀ, ਨਾ ਵਿਧਵਾ ਵਾਲੀ।
ਤੁਸੀਂ ਅੱਜ ਪੈਨਸ਼ਨਾਂ ਮਾਰੇ ਆਏ ਸੀ ਵੀ ਸਾਡੀ ਪੈਨਸ਼ਨ ਲਾਓ?
ਪੈਨਸ਼ਨ ਮਾਰੀ ਆਈ ਸੀ, ਨਾ ਨਰੇਗਾ ਦਾ ਕੰਮ ਚੱਲਦਾ ਸਾਡਾ।
ਅੱਛਾ।
ਹਾਂ।
ਉਹ ਤਾਂ ਕਹਿੰਦੇ ਕੰਮ ਚੱਲੀ ਜਾਂਦਾ, ਪੈਨਸ਼ਨ ਤੁਹਾਡੀ ਅਗਲੇ ਮਹੀਨੇ ਆ ਜਾਊਗੀ ਕਹਿੰਦੇ।
ਤੇ ਦੋ ਦੋ ਦਿਨ ਜਿਹੜੇ ਲੱਗੇ, ਚਾਰ ਚਾਰ ਦਿਨ, ਉਹ ਵੀ ਨਹੀਂ ਆਏ। ਕੀ ਖਾਈਏ ਹੁਣ ਅਸੀਂ ਗਰੀਬ, ਕੀ ਖਾਈਏ?
ਅੱਛਾ, ਰੈਲੀ ਦੇ ਵਿੱਚ ਵੀ ਨਹੀਂ ਪਹੁੰਚਣ ਦਿੱਤਾ ਗਿਆ ਤੁਹਾਨੂੰ?
ਕਿੱਥੇ ਜਾਣ ਦਿੱਤਾ, ਸਾਨੂੰ ਤਾਂ ਜਾਣ ਨਹੀਂ ਦਿੱਤਾ।
ਕੋਈ ਖਾਣ ਦਾ ਪ੍ਰਬੰਧ ਵਧੀਆ ਸੀਗਾ, ਲੰਗਰ ਪਾਣੀ?
ਨਾ, ਮੈਂ ਤਾਂ ਕੁਛ ਨਹੀਂ ਖਾਧਾ ਭਰਾਵਾ।
ਲੰਗਰ ਪਾਣੀ ਸੀਗੇ?
ਹੋਊਗਾ, ਮੈਂ ਦੇਖਿਆ ਨਹੀਂ ਜਦੋਂ।
ਬਹੁਤ ਸੀਗਾ ਜੀ, ਖਾਧਾ ਨਹੀਂ ਇਹਨਾਂ ਨੇ।
ਖਾਧਾ ਨਹੀਂ।
ਖਾਧਾ ਨਹੀਂ। ਓਕੇ ਓਕੇ, ਜਾਣਕਾਰੀ ਲੈਂਦੇ ਰਵਾਂਗੇ। ਹਾਂਜੀ।
ਵਾਧੂ ਸੀ ਲੰਗਰ ਲੰਗਰ ਆਮ ਆਮ।
ਐਮਐਲਏ ਰਤਨ?
ਹਾਂਜੀ, ਰਤਨ ਸੀਗਾ ਜੀ।
ਅੱਛਾ, ਹੁਣ ਕੌਣ ਹੈ?
ਹੁਣ ਤਾਂ ਆਪਣਾ ਭੱਲਾ ਸਾਹਿਬ ਹੈ ਜੀ।
ਭੱਲਾ ਸਾਹਿਬ, ਭੱਲਾ ਸਾਹਿਬ ਕੰਮ ਕਰ ਰਹੇ ਹੋ?
ਹਾਂ ਜੀ, ਹੁਣੇ ਲੱਗਿਆ ਜੀ ਉਹ ਇੰਚਾਰਜ।
ਰਤਨ ਤੇ ਐਲੀਗੇਸ਼ਨ ਲੱਗਾ ਸੀ, ਉਹ ਸਹੀ ਸੀ?
ਉਹ ਆਪਾਂ ਨੂੰ ਪਤਾ ਨਹੀਂ ਜੀ, ਅਸੀਂ ਕਿਹੜਾ ਕੋਲੇ ਸੀਗੇ।
ਨਹੀਂ ਨਹੀਂ, ਕੋਲੇ ਸੀ ਤੁਸੀਂ, ਉੱਥੇ ਹਲਕੇ 'ਚ ਤਾਂ ਰਹਿੰਦੇ ਹੋ, ਤੁਹਾਨੂੰ ਇਹਨਾਂ ਦਾ ਪਤਾ ਹੀ ਹੁੰਦਾ।
ਸਾਰਾ ਦੂਰ ਹੈ ਜੀ ਬਠਿੰਡੇ ਤੋਂ।
ਸਾਰੇ ਚਲੋ ਠੀਕ ਹੈ, ਜਾਣਕਾਰੀ ਦਿੰਦੇ ਰਵਾਂਗੇ, ਦੱਸਦੇ ਰਵਾਂਗੇ, ਤੁਸੀਂ ਜੁੜੇ ਰਹੋ ਸੱਚ ਦੀ ਪੜਤਾਲ ਦੇ ਨਾਲ। ਮੈਂ ਅਵਤਾਰ ਸਿੰਘ ਜੀ ਤਾਰਾ। ਆ ਮਾਨਸਾ ਦਾ ਬੋਰਡ ਲੈ ਕੇ ਚੱਲੇ। ਹੈਲੋ ਹੈਲੋ ਬਾਈ ਜੀ, ਇਹ ਲਾ ਕੇ ਕਾਹਤੋਂ ਲੈ ਕੇ ਚੱਲੇ ਹੋ?
ਇਹ ਘਰੇ ਲਾਵਾਂਗੇ ਜੀ ਇਹਨੂੰ।
ਘਰੇ ਨੂੰ ਇੱਥੇ ਭੈੜਾ ਲੱਗਦਾ ਸੀ ਇਹ?
ਨਹੀਂ ਜੀ, ਕੌਣ ਅਸੀਂ ਲੈ ਕੇ ਜਾਵਾਂ ਘਰੇ, ਘਰੇ ਲੈ ਕੇ ਲਾਵਾਂਗੇ ਜਦ।
ਘਰੇ ਲਾਵਾਂਗੇ।
ਹਾਂਜੀ।
ਅੱਛਾ, ਓਕੇ। ਹੋਰ ਬਾਈ ਜੀ, ਇੱਧਰ ਵੀ ਆ ਜਾਓ, ਜਾਣਕਾਰੀ ਲੈਂਦੇ ਰਵਾਂਗੇ, ਜੁੜੋ।
ਧਰਮਸ਼ਾਲਾ ਬਣਾ ਕੇ ਦਿੱਤੀ ਆ ਬਾਈ ਇਹਨੇ ਉਹ।
ਕਿਹੜੇ ਪਿੰਡ?
ਧਰਮਸ਼ਾਲਾ ਮੰਡੀ ਕਲਾਂ ਬਾਈ।
ਮੰਡੀ ਨਾਲ ਧਰਮਸ਼ਾਲਾ ਬਣਾਤੀ ਉਹਦੀ?
ਹਾਂ ਜੀ।
ਅੱਛਾ, ਉਹਦੇ ਓਕੇ, ਇੱਧਰ ਵੇਖੋ, ਸਰਕਾਰੀ ਬੱਸਾਂ ਰੈਲੀ ਦੇ ਵਿੱਚ ਪਹੁੰਚ ਗਏ।
ਉੱਥੇ ਲਾਵਾਂਗੇ ਜਾ ਕੇ।
ਇਹ ਕਹਿੰਦੇ ਸੀ ਜਦੋਂ ਸਰਕਾਰ ਆਉਣ ਤੋਂ ਪਹਿਲਾਂ ਜਿਹੜੀ ਕਿ ਸਰਕਾਰੀ ਪੈਸਾ ਦਾ ਸੀ ਨਹੀਂ ਦੁਰਵਰਤੋਂ ਕੀਤੀ ਜਾਂਦੀ ਹੈ। ਸਰਕਾਰੀ ਬੱਸਾਂ ਵੇਖੋ ਰੈਲੀ ਦੇ ਵਿੱਚ ਮਾਨਸਾ ਦੇ ਵਿੱਚ ਪਹੁੰਚੀਆਂ। ਬਾਈ, ਕਿਹੜੇ ਪਿੰਡੋਂ ਆ ਗਏ ਤੁਸੀਂ ਵੀ?
ਸਰਾਵਾਂ ਜੀ।
ਸਰਾਵਾਂ ਤੋਂ ਕੋਲੇ।
ਹਾਂਜੀ।
ਹਾਂਜੀ, ਕਿਵੇਂ ਲੱਗਾ ਫਿਰ ਮਾਨਸਾ?
ਮਾਨ ਸਾਹਿਬ ਦਾ ਕੰਮ ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਤਿੰਨ ਬੱਸਾਂ ਆਈਆਂ ਜੀ ਪੂਰੀਆਂ ਡੱਟ ਕੇ ਆਈਆਂ। 200 ਦੇ ਪਲੱਸ ਬੰਦੇ ਆਏ ਆ, ਜਮਾਂ ਛੱਤ ਉੱਤੇ ਬਹਿ ਕੇ ਆਏ ਆ। ਹੁਣ ਜਦੋਂ ਜਾਣਗੇ ਉਦੋਂ ਵੀ ਉੱਤੇ ਬਹਿ ਕੇ ਜਾਣਗੇ।
ਐਮਐਲਏ ਕੌਣ?
ਐਮਐਲਏ ਅਮੋਲਕ ਸਿੰਘ ਜੀ।
ਕੰਮ ਕਰ ਰਿਹਾ ਬਹੁਤ ਵਧੀਆ?
ਨਾ, ਪੂਰੇ ਕੰਮ ਕਰ ਰਿਹਾ ਜੀ।
ਕੀ ਇਹਦੇ ਫੱਟੇ?
ਜਮਾਂ ਜਮਾਂ ਜੀ, ਪੂਰੇ ਕੰਮ। ਬਸ ਇੱਕ ਹੀ ਗਲਤ ਗੱਲ ਹੈ ਜੀ, ਜਿਹੜੇ ਨਵੇਂ ਬੰਦੇ ਆ ਉਹਨਾਂ ਨੂੰ ਮੂਹਰੇ ਲਿਆ ਰਹੇ ਆ ਬਸ।
ਕੌਣ ਲਿਆ ਰਿਹਾ ਮੂਹਰੇ?
ਐਮਐਲਏ ਸਾਹਿਬ ਹੀ ਲਿਆ ਰਹੇ ਆ ਬਸ।
ਐਮਐਲਏ ਸਾਹਿਬ ਨੂੰ ਕਿਹਾ ਨਹੀਂ ਵੀ ਅਸੀਂ ਤਾਂ ਇੰਨਾ ਕੰਮ ਕਰਦੇ ਵਰਕਰ ਆ ਤੇ ਤੁਸੀਂ ਮੂਹਰੇ ਕਾਹਤੋਂ ਲਿਆ ਰਹੇ ਹੋ?
ਇਹ ਗੱਲ ਐਮਐਲਏ ਸਾਹਿਬ ਨੂੰ ਦੱਸੀ ਵੀ ਅਸੀਂ ਪੁਰਾਣੇ ਬੰਦੇ ਆ ਜੀ, ਵੀ ਨਵੇਂ ਬੰਦੇ ਨੂੰ ਥੋੜਾ ਜਿਹਾ ਮੰਨ ਕੇ ਸਾਈਡ ਤੇ ਰੱਖੋ, ਪੁਰਾਣੇ ਨੂੰ ਲਿਆਓ, ਉਹਦੇ ਵੀ ਕਰਾਂਗੇ, ਹੱਲ ਕਰਾਂਗੇ।
ਕਿਹੜੇ ਕਿਹੜੇ ਬੰਦੇ ਮੂਹਰੇ ਲਿਆ ਰਹੇ ਹੋ, ਕੋਈ ਨਾਂ ਯਾਦ ਹੈ ਕਿਸੇ ਦਾ?
ਬਸ ਸਾਰੇ ਲਿਆ ਹੀ ਰਹੇ, ਜਿਹੜੇ ਨਵੇਂ ਬੰਦੇ ਅਕਾਲੀ ਕਾਂਗਰਸੀ ਨਵੇਂ ਉੱਠ ਕੇ ਆਏ, ਉਹ ਮੂਹਰੇ ਲਿਆ ਰਹੇ। ਐਮਐਲਏ ਸਾਹਿਬ ਨੂੰ ਗੱਲ ਕੀਤੀ ਆ, ਉਹ ਕਹਿੰਦੇ ਵੀ ਅਸੀਂ ਇਹਦਾ ਹੱਲ ਕਰ ਦਾਂਗੇ ਤੁਹਾਨੂੰ।
ਐਮਐਲਏ ਸਾਹਿਬ, ਸਾਡੀ ਵੀਡੀਓ ਜ਼ਰੂਰ ਵੇਖੋ। ਆਹ ਵੇਖੋ, ਤੁਹਾਡੇ ਜਾਣੀ ਕਿ ਜਿਹੜੇ ਵਰਕਰ ਹੈ ਉਹ ਇਤਰਾਜ਼ ਕਰ ਰਹੇ ਨੇ, ਜਿਹੜੇ ਨਵੇਂ ਬੰਦੇ ਆ ਉਹਨਾਂ ਨੂੰ ਪਿੱਛੇ ਕੀਤਾ ਜਾ ਰਿਹਾ ਮੂਹਰੇ। ਹਾਂਜੀ ਬਾਪੂ ਜੀ, ਕਿਹੜੇ ਪਿੰਡੋਂ ਆਏ ਹੋ?
ਬਠਿੰਡੇ ਤੋਂ ਜੀ।
ਬਠਿੰਡੇ। ਮਾਨ ਸਾਹਿਬ ਐਲਾਨ ਕਰਕੇ?
ਹਾਂ।
ਹਾਂਜੀ, ਓਕੇ। ਬਾਪੂ ਜੀ ਬੋਲਦੇ ਨਹੀਂ, ਚਲੋ ਆ ਜਾਓ ਹੋਰ ਵੀ।
ਲੇਟ ਹੋ ਗਏ ਜੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ।
ਅੱਛਾ।
ਅਸੀਂ ਤਾਂ ਜਿਵੇਂ ਕਹਿੰਦੇ ਸੱਤ ਉੱਥੇ ਤੱਕ ਪਹੁੰਚੇ ਨਹੀਂ।
ਲੇਟ ਹੋ ਗਏ। ਨਹੀਂ, ਮਾਨ ਸਾਹਿਬ ਆਏ ਕਿੰਨੇ ਵਜੇ ਬਾਪੂ ਜੀ?
ਸਾਨੂੰ ਤਾਂ ਪਤਾ ਹੀ ਨਹੀਂ, ਅਸੀਂ ਤਾਂ ਹਾਂ ਅਸੀਂ
35 ਤੇ ਆ ਗਏ ਸੀਗੇ। 1:35 ਤੇ ਆ ਗਏ ਸੀਗੇ ਇੱਥੇ।
35 ਮਿੰਟ ਤੇ ਆ ਗਏ।
ਅਸੀਂ 12:30 ਵਜੇ ਬਠਿੰਡੇ ਚੱਲੇ ਆ, ਸਾਡੇ ਆਉਂਦੇ ਨੂੰ ਤਾਂ ਅਸੀਂ ਤਾਂ ਮਸਾਂ ਪਹੁੰਚੇ ਅੱਜ ਤੱਕ।
ਜਦੋਂ ਪਹੁੰਚ ਗਏ ਉਦੋਂ?
ਨਾ ਨਾ, ਉਦੋਂ ਕੇਜਰੀਵਾਲ ਸਾਹਿਬ ਬੋਲੀ ਜਾਂਦੇ ਸੀਗੇ।
ਅੱਛਾ, ਕਿੰਨਾ ਟਾਈਮ?
ਬਸ ਅਸੀਂ ਤਾਂ 5-7 ਮਿੰਟ ਹੀ ਰਹੇ ਆ ਜੀ।